ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਅੱਜ ਦੀ ਅਪਡੇਟ ਆਂਗਨਵਾੜੀ ਵਰਕਰਾਂ ਨੂੰ ਲੈ ਕੇ ਇੱਕ ਵੱਡੀ ਖਬਰ, ਇੱਕ ਨਵੀਂ ਖਬਰ। ਆਂਗਨਵਾੜੀ ਵਰਕਰ ਹੈਲਪਰ ਦੀ ਤਨਖਾਹਾਂ ਵਿੱਚ ਕੀਤਾ ਗਿਆ ਵਾਧਾ। ਬਿਗ ਬ੍ਰੇਕਿੰਗ ਨਿਊਜ਼, ਕਿੰਨਾ ਤਨਖਾਹਾਂ ਦੇ ਵਿੱਚ ਵਾਧਾ ਹੋਇਆ ਔਰ ਕਿਹੜੇ-ਕਿਹੜੇ ਸਟੇਟ ਦੇ ਵਿੱਚ ਇਹ ਸਕੀਮ, ਇਹ ਨਵਾਂ ਐਲਾਨ ਕੀਤਾ ਗਿਆ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਚੈਨਲ ਦੇ ਉੱਪਰ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਇਸ ਨਿਊਜ਼ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਇਸ ਨਿਊਜ਼ਪੇਪਰ ਤੇ ਲੈ ਕੇ ਆ ਚੁੱਕੇ ਹਾਂ। ਦਿੱਲੀ ਦੇ ਮੁੱਖ ਮੰਤਰੀ ਨੇ ਹਾਲ ਹੀ ਵਿਸ਼ੇਸ਼ ਚਰਚਾ ਦੌਰਾਨ 10 ਸਾਲ ਤੋਂ ਵੱਧ ਤਜਰਬੇ ਵਾਲੀ ਆਂਗਨਵਾੜੀ ਕਾਰਜਕਾਰ ਦਾ ਮਾਨਤਾਨ ਵਿੱਚ ਕੀਤਾ ਵਾਧਾ। ਹੁਣ ਪੰਜਾਬ ਵਿੱਚ ਅਤੇ ਹਰਿਆਣਾ ਵਿੱਚ, ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਆਂਗਨਵਾੜੀ ਵਰਕਰਾਂ ਨੂੰ ਜੋ ਸੈਲਰੀ ਦਿੱਤੀ ਜਾਵੇਗੀ ਉਸ ਦੇ ਵਿੱਚ ਵਾਧਾ ਕਰਦੇ ਹੋਏ ਸੈਲਰੀ 14,000 ਰੁਪਏ ਕਰ ਦਿੱਤੀ ਗਈ ਹੈ। ਇਹ ਸੈਲਰੀ ਉਹਨਾਂ ਆਂਗਨਵਾੜੀ ਵਰਕਰਾਂ ਨੂੰ ਦਿੱਤੀ ਜਾਵੇਗੀ ਜਿਨ੍ਹਾਂ ਨੇ 10 ਸਾਲ ਤੋਂ ਜ਼ਿਆਦਾ ਤਜਰਬਾ, ਯਾਨੀ ਕਿ 10 ਸਾਲ ਤੋਂ ਜ਼ਿਆਦਾ ਜੌਬ ਦੇ ਵਿੱਚ ਹੋ ਚੁੱਕੇ ਆ, ਉਹਨਾਂ ਨੂੰ 14,000 ਰੁਪਏ ਸੈਲਰੀ ਦਿੱਤੀ ਜਾਵੇਗੀ। ਉਸ ਤੋਂ ਇਲਾਵਾ ਜੋ ਆਂਗਨਵਾੜੀ ਮਿੰਨੀ ਵਰਕਰ ਆ, ਉਹਨਾਂ ਦੀ ਸੈਲਰੀ ਵਿੱਚ ਵਾਧਾ ਕਰਕੇ ਉਸ ਨੂੰ 12,580 ਰੁਪਏ ਕਰ ਦਿੱਤਾ ਗਿਆ। ਔਰ ਇਸੇ ਤਰ੍ਹਾਂ ਆਂਗਨਵਾੜੀ ਹੈਲਪਰ ਦੀ ਸੈਲਰੀ ਆ ਜੋ, ਉਹ ਸੈਲਰੀ ਪਹਿਲਾਂ 5000 ਰੁਪਏ ਸੀ ਅਤੇ ਹੁਣ ਇਸ ਨੂੰ 7500 ਕਰ ਦਿੱਤਾ ਗਿਆ। ਤਾਂ ਇਸ ਸਕੀਮ ਦੇ ਆਰਡਰ ਜਾਰੀ ਕਰ ਦਿੱਤੇ ਗਿਆ, ਯਾਨੀ ਕਿ ਇਸ ਤਨਖਾਹ ਦੇ ਆਰਡਰ ਜਾਰੀ ਹੋ ਚੁੱਕੇ ਆ ਔਰ ਹੁਣ ਇਹ ਤਨਖਾਹ ਆਂਗਨਵਾੜੀ ਵਰਕਰ, ਹੈਲਪਰ ਅਤੇ ਸੁਪਰਵਾਈਜ਼ਰ ਨੂੰ ਜੋ ਇਸ ਨਵੇਂ ਨੋਟਿਸ ਦੇ ਅਨੁਸਾਰ ਦਿੱਤੀ ਜਾਵੇਗੀ, ਜਿਸ ਦਾ ਆਰਡਰ 1 ਜਨਵਰੀ ਤੋਂ ਪੰਜਾਬ ਵਿੱਚ ਵੀ ਲਾਗੂ ਕਰ ਦਿੱਤੇ ਜਾਣਗੇ। ਯਾਨੀ ਕਿ ਪੰਜਾਬ ਦੇ ਵਿੱਚ ਜੋ ਆਂਗਨਵਾੜੀ ਵਰਕਰ, ਹੈਲਪਰ ਅਤੇ ਮਿਨੀ ਵਰਕਰ ਹੈ, ਉਹਨਾਂ ਨੂੰ ਹੁਣ ਸੇਮ ਇੰਨੀ ਹੀ ਸੈਲਰੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਪੰਜਾਬ ਦੇ ਇਸ ਦੇ ਸਬੰਧ ਵਿੱਚ ਕੀ ਅਪਡੇਟ ਹੋਣਗੇ, ਉਸ ਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਜ਼ਰੂਰ ਸ਼ੇਅਰ ਕਰਾਂਗੇ ਤਾਂ ਕਿ ਤੁਹਾਨੂੰ ਸਾਰੀ ਅਪਡੇਟਸ ਪੰਜਾਬ ਦੇ ਆਂਗਨਵਾੜੀ ਵਰਕਰ ਅਤੇ ਹੈਲਪਰ ਦੇ ਸਬੰਧ ਵਿੱਚ ਮਿਲਦੀ ਰਹੇ। ਧੰਨਵਾਦ।